ਪਰਮਜੀਤ ਸਿੰਘ ਜੀ, ਪਿੰਡ ਕਲੇਰ ਜੀ।
ਕਿਹੜਾ ਪਿੰਡ ਜੀ? ਇਹ ਕੀ ਮਸਲਾ ਜਿਹੜੀ ਲੜਾਈ ਹੋਈ ਤੁਹਾਡੀ?
ਮਸਲਾ ਭਾਜੀ, ਅਸੀਂ ਪਹਿਲਾਂ ਚੌਂਕੀ ਗਏ ਆ, ਚੌਂਕੀ ਦਰਖਾਸਤ ਦੇ ਕੇ ਤੇ ਫਿਰ ਉਹਨਾਂ ਨੂੰ ਡੱਕਿਆ ਹੀ ਆ।
ਕਿਹੜੀ ਚੌਂਕੀ?
ਇੱਥੇ ਰਾਮ ਤੀਰਥ ਚੌਂਕੀ ਦਰਖਾਸਤ ਦੇ ਕੇ ਡੱਕ ਕੇ ਪੁਲਿਸ ਵਾਲੇ ਨਾਲ ਆ, ਉਹਨਾਂ ਨੇ ਪੈਂਦਿਆਂ ਲੈਂਦਿਆਂ ਸੁਣੀਆਂ ਨਹੀਂ, ਉਹਨਾਂ ਨੇ ਗੋਲੀਆਂ ਕੱਢ ਮਾਰੀਆਂ ਆ। ਤਿੰਨ ਮੇਰੇ ਚਾਚਾ ਜੀ ਦੇ ਲੱਗੀਆਂ ਆ ਤੇ ਦੋ ਮੇਰੇ ਲੱਗੀਆਂ ਆ।
ਕੌਣ ਬੰਦੇ ਸੀ ਉਹ?
ਗੋਲੀ ਮਾਰਨ ਵਾਲਾ ਜਿਹੜਾ ਜੇ ਉਹਦਾ ਨਾਂ ਕਾਲਾ ਆ, ਪਿਓ ਦਾ ਨਾਂ ਨਹੀਂ ਪਤਾ। ਤੇ ਛਪੇਕ ਇਹ ਤਾਜ ਸਿੰਘ ਜੀ, ਇੱਕ ਤਾਜ ਸਿੰਘ ਦੇ ਸਨ ਆਫ ਛਪੇਕ ਸਿੰਘ, ਉਹਨੇ ਦਾਤਰ ਮਾਰਿਆ ਸਾਡੇ ਬੰਦੇ ਦੇ।
ਕੀ ਮਸਲਾ ਹੈ ਤੁਹਾਡਾ ਇਹ?
ਮਸਲਾ ਭਾਜੀ ਪਲਾਟ ਦਾ ਜੀ।
ਕਿਹਦੇ ਨਾਲ ਸੀ ਤੁਹਾਡਾ ਮਸਲਾ ਇਹ?
ਹਾਂਜੀ, ਸਾਡਾ ਮਸਲਾ ਕਿਸੇ ਨਾਲ ਨਹੀਂ, ਸਾਡਾ ਮਸਲਾ ਆਪਣੇ ਪਲਾਟ ਦਾ ਸੀ।
ਇਹ ਮਸਲਾ ਕਿਹਦੇ ਨਾਲ ਸੀ ਤੁਹਾਡਾ ਇਹ?
ਚਾਚੇ ਦਾ ਹੀ ਮੁੰਡਾ ਉਹ ਵੀ ਸਾਡੇ ਦਾ, ਤੇ ਉਹਦੇ ਚਾਚੇ ਨੇ ਇਸ ਤਰ੍ਹਾਂ ਕੀਤਾ ਵੀ ਪੈਸਾ ਪਹਿਲਾਂ ਲੈ ਗਿਆ ਸਾਰਾ ਤੇ ਬਾਅਦ 'ਚ ਬੰਦੇ ਸੱਦ ਕੇ ਤੇ ਉਹ ਪਲਾਟ ਵੇਚਣ ਦਿਆ ਜਾਂ ਦੂਜੇ ਨੂੰ ਬਦਲ ਦਿਆ। ਅਸੀਂ ਇਹੋ ਆਖਿਆ ਵੀ ਪਹਿਲਾਂ ਚ ਪਿਆਰ ਨਾਲ ਗੱਲ ਕਰ ਲਓ ਬਈ ਕੇ ਤੇ ਫਿਰ ਤੁਸੀਂ ਆਪਣਾ ਜੋ ਕਰਨਾ ਕਰ ਲਿਓ। ਤੇ ਪੱਧਰੀ ਜੇ ਪੱਧਰੀ ਨੇ ਪਿਸਟਲ ਦਿੱਤਾ ਕੱਢ ਕੇ, ਪੱਧਰੀ ਵੀ ਆ, ਪੱਧਰੀ ਦਾ ਮੁੰਡਾ ਵੀ ਆ, ਪੱਧਰੀ ਦੀ ਘਰ ਦੀ ਵੀ ਆ।
ਇਹ ਪੱਧਰੀ ਉਹਨਾਂ ਦਾ ਕੀ ਰੋਲ ਹੈ ਵਿੱਚ ਜੀ?
ਪੱਧਰੀ ਹੋਣਾ ਪਲਾਟ ਲਿਆ ਭਾਜੀ, ਕਿਉਂਕਿ ਉਹਨਾਂ ਨੇ ਅੰਦਰੋਂ ਪੈ ਕੇ ਗੱਲੇ ਦੇ ਵਿੱਚੋਂ ਪਿਸਟਲ ਕੱਢ ਕੇ ਦਿੱਤੇ ਸਾਡੇ ਹੁੰਦਿਆਂ। ਅਸੀਂ ਪਹਿਲਾਂ ਹੱਥ ਹੀ ਜੋੜੇ ਆ ਜਾ ਕੇ ਜੀ।
ਕੀ ਮੰਗ ਕਰਦੇ ਜੀ ਤੁਸੀਂ ਹੁਣ?
ਅਸੀਂ ਮੰਗ ਇਨਸਾਫ ਦੀ ਕਰਦੇ ਹਾਂ ਭਾਜੀ, ਜਿਹੜਾ ਧੱਕਾ ਆਇਆ ਉਹਦਾ ਇਨਸਾਫ ਮਿਲਣਾ ਚਾਹੀਦਾ।
ਕਿੰਨੀਆਂ ਗੋਲੀਆਂ ਵੱਜੀਆਂ ਤੁਹਾਡੇ?
ਮੇਰੇ ਦੋ ਵੱਜੀਆਂ ਜੀ।
ਹੋਰ ਕੁਝ?
ਹੋਰ ਕੁਝ ਬਸ ਇਹੋ ਹੀ ਹੈ ਭਾਜੀ, ਇਨਸਾਫ ਚਾਹੀਦਾ ਆਪਾਂ ਨੂੰ ਹੁਣ।
ਕਮਲਜੀਤ ਆ ਵੀਰੇ।
ਹਾਂਜੀ, ਆ ਕੀ ਮਸਲਾ ਜਿਹੜਾ ਅੱਜ ਤੁਹਾਡੇ?
ਇਹ ਮਸਲਾ ਯਾਨੀ ਕਿ ਸਾਡਾ ਥਾਂ ਆ, ਇਹ 40 ਸਾਲਾਂ ਤੋਂ ਸਾਡਾ ਕਬਜ਼ਾ ਵੀ ਆ, ਇੱਥੋਂ ਦੇ ਵਸਨੀਕ ਆ।
ਹਾਂ।
ਇਹ ਆਪਣਾ ਹਿੱਸਾ ਲੈ ਕੇ 40 ਸਾਲ ਪਹਿਲਾਂ ਸ਼ਹਿਰ ਚਲੇ ਗਿਆ ਸਾਰਾ ਕੁਝ।
ਹੂੰ।
14 ਕਿੱਲੇ ਥਾਂ ਤੇ ਘਰ ਦਾ ਸਾਰਾ ਸਮਾਨ ਇਹ ਲੈ ਗਿਆ ਪਹਿਲਾਂ ਇਹ ਚਮਨ ਲਾਲ।
ਕੌਣ ਬੰਦਾ ਹੈ? ਹਾਂਜੀ, ਅੱਜ ਕੀ ਮਸਲਾ ਆਇਆ ਅੱਜ?
ਅੱਜ ਮਸਲਾ ਕਿ ਇਹ ਧੱਕੇ ਨਾਲ ਕਿਸੇ ਨੂੰ ਬਿਆਨਾ ਕਰਕੇ ਤੇ ਥਾਂ ਦਾ ਕਬਜ਼ਾ ਦਵਾਉਣ ਡਿਆ ਇਹ।
ਹੂੰ।
ਅਸੀਂ ਚੌਂਕੀ ਦਰਖਾਸਤ ਦੇ ਕੇ ਤੇ ਡੱਕਣ ਗਏ ਆ, ਪੁਲਿਸ ਵਾਲੇ ਨਾਲ ਹੀ।
ਹੂੰ।
ਇਹਨੇ ਚਮਨ ਲਾਲ ਨੇ ਤੇ ਕਰਨ ਨੇ ਮਾਰਿਆ ਦੋਵਾਂ ਨੇ ਲਲਕਾਰਾ ਤੇ ਉੱਥੇ ਉਹਨਾਂ ਨੇ ਅਗਲੇ ਬੰਨੇ ਗੋਲੀਆਂ ਚਲਾਤੀਆਂ, ਸਾਡੇ ਬੰਦਿਆਂ ਨੂੰ ਗੋਲੀਆਂ ਵੱਜ ਗਈਆਂ।
ਹੂੰ। ਕਿੰਨੇ ਕੁ ਜਾਣੇ ਜਿੰਨਾ ਤੁਹਾਡੇ ਜ਼ਖਮੀ ਹੋਏ ਜਿਹੜੇ?
ਜ਼ਖਮੀ ਆਪਣੇ ਤਿੰਨ ਚਾਰ ਜਣੇ ਤੇ ਉਹ ਅੰਦਰ ਪਏ ਜਿਨ੍ਹਾਂ ਨੂੰ ਗੋਲੀਆਂ ਵੱਜੀਆਂ, ਤੇ ਇੱਕ ਮੇਰੇ ਪੈਰ ਤੇ ਉਹ ਬੂਟ ਪਾੜ ਕੇ ਵੱਜੀ ਗੋਲੀ।
ਕੀ ਕੀ ਗੋਲੀ? ਅੱਛਾ ਜੀ।
ਗੋਲੀਆਂ ਕਿੰਨੇ ਚਲਾਈਆਂ ਤੇ ਕੀ ਕੀ ਹਥਿਆਰ ਸੀ?
ਗੋਲੀਆਂ ਕਾਲੇ ਨੇ ਚਲਾਈਆਂ, ਜਿਹੜਾ ਬੰਦਾ ਵਿੱਚ ਦਲਾਲ ਆ।
ਹੂੰ।
ਕੀ ਹਥਿਆਰ ਸੀ ਉਹਦੇ ਕੋਲ, ਕਿਹੜਾ ਹਥਿਆਰ ਸੀ?
ਉਹਦੇ ਕੋਲ ਪਿਸਟਲ ਸੀ, ਤਿੰਨ ਪਿਸਟਲ ਸੀ ਉਹਨਾਂ ਤਿੰਨਾਂ ਜਾਣਿਆਂ ਕੋਲ,
ਅੱਛਾ ਜੀ। ਹੋਰ ਕੀ ਕੀ ਹਥਿਆਰ ਸੀ ਉਹਨਾਂ ਕੋਲ?
ਇੱਕ ਰਫਲ ਸੀ।
ਅੱਛਾ, ਤੁਹਾਡੇ ਬੰਦੇ ਦੇ ਕਿਹੜੇ ਕਿਹੜੇ ਗੋਲੀਆਂ ਕਿਹੜੇ ਕਿਹੜੇ ਲੱਗੀਆਂ ਨੇ?
ਮੇਰੇ ਦੋਸਤ ਭਰਾ ਦੇ ਗੋਲੀ ਲੱਗੀ ਆ ਪਰਮਜੀਤ ਸਿੰਘ ਦੇ, ਇੱਕ ਚਾਚੇ ਜਗਤਾਰ ਸਿੰਘ ਦੇ ਗੋਲੀਆਂ ਇੱਥੋਂ ਖਹਿ ਕੇ ਲੰਘੀਆਂ, ਅਗਲੇ ਬੰਨੇ ਵੱਜੀਆਂ, ਤੇ ਇੱਕ ਆਪਣਾ ਜਗਜੀਤ ਸਿੰਘ ਦੇ ਨਾਲ ਸੱਟ ਵੱਜੀ ਆ, ਦਾਤਰ ਵੱਜਾ ਇੱਥੇ ਲੱਤ ਤੇ।
ਹੂੰ, ਹੋਰ? ਅੱਛਾ ਜੀ। ਤਾਂ।
ਤੇ ਮੇਰੇ ਉਹਨੇ ਇੱਦਾਂ ਵਾਈ ਫਾਇਰ ਵੱਜਾ ਪੈਰ ਤੇ, ਪੈਰ ਦੇ ਲਾਗੇ ਗੋਲੀ ਬੁੜ ਕੇ ਪੈਰ ਵੜ ਕੇ
ਅੱਛਾ।
ਵਾਈ ਫਾਇਰ ਵੱਜਾ ਤੇ ਉਹ ਪੈਰ ਪਾੜਤਾ ਆ ਮੈਨੂੰ।
ਅੱਛਾ, ਤੇ ਕੀ ਮੰਗ ਕਰਦੇ ਜੀ ਤੁਸੀਂ ਜਿਹੜਾ?
ਮੰਗ ਕਰਦੇ ਇਨਸਾਫ ਹੋਵੇ ਵੀ ਇਹਨਾਂ ਨੇ ਧੱਕਾ ਕੀਤਾ ਸਾਡੇ ਨਾਲ।
ਹੂੰ।
ਮੌਕੇ ਤੇ ਪੁਲਿਸ ਪੁੱਜੀ ਹੈ?
ਮੌਕੇ ਤੇ ਪੁਲਿਸ ਪੁੱਜੀ ਸੀ,
ਕੀ ਕਾਰਵਾਈ ਕੀਤੀ ਉਹਨਾਂ?
ਉਹਨਾਂ ਡੱਕਣ ਆਏ ਸੀ ਇਹਨਾਂ ਨੂੰ ਕਿ ਇਹ ਕੰਮ ਨਾ ਕਰੋ।
ਅੱਛਾ ਜੀ।
ਪੁਲਿਸ ਦੀ ਮੌਜੂਦਗੀ 'ਚ ਗੋਲੀ ਗਾਲੀ ਚੱਲ ਗਈ ਹੈ?
ਹਾਂਜੀ, ਪੁਲਿਸ ਦੀ ਮੌਜੂਦਗੀ 'ਚ ਇਹਨਾਂ ਗੋਲੀ ਚਲਾਤੀ ਅਗਲੇ ਬੰਨੇ।
ਅੱਛਾ।
Okay sir.
ਨਾਂ ਜਗਤਾਰ ਸਿੰਘ, ਰਾਮਤੀਰਥ ਕਲੇਰ।
ਕਿਹੜੇ ਪਿੰਡ ਜੀ? ਅੱਜ ਕੀ ਮਸਲਾ ਜਿਹੜਾ ਅੱਜ ਹੋਇਆ ਤੁਹਾਡੇ?
ਅੱਜ ਮਸਲਾ ਇਹ, ਅਸੀਂ ਤੇ ਅੱਡੇ 'ਤੇ ਲੰਗਰ ਲਾਇਆ ਸੀ ਅਤੇ ਪਲਾਟ ਹੈ ਆਪਣਾ ਅੱਡੇ 'ਤੇ, ਪਿੰਡ ਦਾ ਮੁੰਡਾ ਪੜਦਾ ਦਾ, ਅਤੇ ਇਹ ਖਿਆਲੇ ਦੇ ਬੰਦੇ ਆਏ ਆ ਅਤੇ ਧੱਕੇ ਨਾਲ ਨਾਲ ਹੀ ਇਹ ਪਲਾਟ ਜਿਹੜਾ ਵਲਣ ਲੱਗੇ ਆ।
ਹਾਂਜੀ।
ਇਹਨਾਂ ਨੂੰ ਆਖਿਆ ਵੀ ਵੀਰ ਚੌਂਕੀ ਦਰਖਾਸਤ ਦਿੱਤੀ ਆ ਅਤੇ ਤੁਸੀਂ ਕੋਰਟ ਦੇ ਵਿੱਚ ਕੇਸ ਚੱਲਣ ਡਿਆ ਅਤੇ ਤੁਸੀਂ ਧੱਕਾ ਨਾ ਕਰੋ, ਪਹਿਲੋਂ ਕੋਈ ਵੇਖ ਲਓ ਕੋਰਟ ਦਾ ਡਿਸੀਜਨ ਅਤੇ ਫੇਰ ਕਰ ਲਿਓ। ਇਹਨਾਂ ਦੇ ਨਾਲ ਬੰਦੇ ਜ਼ਿਆਦਾ ਆਏ ਸੀ, ਇਹ ਧੱਕੇ ਦੇ ਨਾਲ ਹੀ ਗਲ ਪੈ ਗਏ।
ਕਿਹੜੇ ਕਿਹੜੇ ਬੰਦੇ ਸੀ ਤੇ ਕੀ ਕੀ ਹਥਿਆਰ ਸੀ ਉਹਨਾਂ ਕੋਲ?
ਇੱਕ ਜਿਹੜਾ ਕਾਲਾ ਹੈ ਉਹਦੇ ਕੋਲ ਦੇ ਹੱਥ ਦੇ ਪਿਸਤੌਲ ਸੀ, ਦੂਜਿਆਂ ਕੋਲ ਇਹ ਖਿਆਲਾ ਪਿੰਡ ਆ ਦਾ ਜੀ, ਅਤੇ ਬਾਕੀ ਰਫਲਾਂ ਵੀ ਇਹਨਾਂ ਦੇ ਕੋਲ ਹੈਗੀਆਂ ਸੀ, ਦਾਤਰ ਵੀ ਹੈਗੇ ਸੀ।
ਕਿਹੜੇ ਪਿੰਡ ਦਾ ਕਾਲਾ? ਹਾਂਜੀ।
ਬਾਕੀ ਅਣਪਛਾਤੇ ਬੰਦੇ ਜ਼ਿਆਦਾ ਸੀ, ਸਾਡੀ ਤਾਂ ਕੋਈ ਪਛਾਣ ਨਹੀਂ ਹੈਗੀ ਖਿਆਲੇ ਪਿੰਡ ਦੇ ਬੰਦੇ।
ਤੁਹਾਡੇ ਕਿੱਥੇ ਸੱਟ ਲੱਗੀ ਤੇ ਕੀ ਵੱਜਿਆ ਤੁਹਾਡੇ?
ਮੇਰੇ ਇੱਥੋਂ ਮੇਰੇ ਨਾਲ ਘੁਲਦਾ ਰਿਹਾ, ਇੱਥੋਂ ਗੋਲੀਆਂ ਮੇਰੇ ਮਾਰਦੀਆਂ, ਚਾਰ ਗੋਲੀਆਂ, ਇੱਕ ਮੇਰੇ ਪੈਰ ਨਾਲ ਖਹਿ ਕੇ ਲੰਘੀ ਆ, ਦੋ ਮੇਰੇ ਭਤੀਜੇ ਦੇ ਪੱਟ 'ਚ ਲੱਗ ਗਈਆਂ।
ਹੂੰ ਹੂੰ ਤੁਹਾਡੇ ਕੀ ਕੀ ਕਿੱਥੇ ਕਿੱਥੇ ਸੱਟ ਲੱਗੀ ਹੈ?
ਮੇਰੇ ਸਿਰ 'ਚ ਇੱਥੇ ਆ, ਸਿਰ 'ਤੇ ਸੱਟ ਆ ਅਤੇ ਪੈਰ 'ਤੇ ਆ ਜੀ।
ਕੀ ਵੱਜਿਆ ਇੱਥੇ?
ਮੇਰੇ ਆ ਪੈਰ 'ਤੇ ਆ ਜਿਹੜੀ ਖਹਿ ਕੇ ਗੋਲੀਆਂ ਲੰਘੀਆਂ ਅਤੇ ਸਿਰ ਦੇ ਉੱਤੇ ਇੱਟਾਂ ਵੱਜਾ।
ਕਿਹਨੇ ਮਾਰਿਆ ਤੁਹਾਡੇ?
ਉੱਥੇ ਜੀ ਮੈਂ ਉਹਨਾਂ ਦੇ ਇੱਕ
ਕਿੰਨੇ ਕੁ ਜਾਣੇ ਸੀ ਉਹ?
ਤਾਜ ਸੀ, ਇੱਕ ਸ਼ਬੇਗ ਸਿੰਘ ਦਾ ਲੜਕਾ, ਇੱਦਾਂ ਵਾਹਵਾ ਬੰਦੇ ਬਾਹਰ ਦੇ ਸੀ ਬੰਦੇ, 15-16 ਸੀ। ਅਚਾਨਕ ਹੀ ਉਹਨਾਂ ਹਮਲਾ ਕਰਤਾ। ਅਸੀਂ ਸਾਡਾ ਤਾਂ ਵਿਚਾਰ ਹੀ ਕੋਈ ਨਹੀਂ ਇਹ ਗੱਲ ਦਾ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਤਾਂ ਇਹੋ ਮੰਗ ਕਰਦੇ ਹਾਂ ਵੀ ਇਨਸਾਫ ਹੋਣਾ ਚਾਹੀਦਾ। ਉੱਥੇ ਜਾ ਮੌਕੇ 'ਤੇ ਪੁਲਿਸ ਬਾਅਦ 'ਚ ਪਹੁੰਚੀ ਹੈ ਜੀ, ਸਾਹਮਣੇ ਇਹਨਾਂ ਨੂੰ ਪਿਸਤੌਲ ਖੋਹ ਕੇ ਫੜਾਇਆ ਆ।
ਮੌਕੇ ਤੇ ਪੁਲਿਸ ਪਹੁੰਚੀ ਇੱਥੇ?
ਨਾ ਜਗਜੀਤ ਸਿੰਘ ਜੀ, ਕਲੇਰ ਰਾਮਤੀਰਥ ਕਲੇਰ।
ਕਿਹੜਾ ਪਿੰਡ ਹੈ? ਕੀ ਮਸਲਾ ਜਿਹੜਾ ਅੱਜ ਹੋਇਆ?
ਹਾਂਜੀ, ਉਹ ਆਪਣੇ ਭਰਾ ਦਾ ਲਾਗੇ ਪਲਾਟ ਸੀ ਤੇ ਸੇਵਾ ਕਰਦੇ ਹਾਂ ਇੱਥੇ।
ਕੀ ਮਸਲਾ ਹੈ?
ਉਦੋਂ ਲੰਗਰ ਹਾਲ 'ਚ ਇਹਨੇ ਭੈਣ ਚੋ ਧੱਕੇ ਨਾਲ ਮੁੰਡੇ ਬੁਲਾ ਕੇ ਕਬਜ਼ਾ ਮਿਲ ਗਈ ਆਪਣੇ ਨੂੰ ਕਰਨ ਨੂੰ ਫਿਰਦੇ ਆ ਸੀ। ਅਸੀਂ ਤੇ ਸਾਫ ਮੰਗਦੇ ਮਹਾਰਾਜ ਧੱਕਾ ਨਾਲ।
ਕਿੰਨੇ ਕੁ ਬੰਦੇ ਸੀ, ਕੀ ਕੀ ਹਥਿਆਰ ਸੀ ਉਹਨਾਂ ਕੋਲ?
ਉਹਨਾਂ ਕੋਲ ਮਹਾਰਾਜ ਮੇਰੇ ਹਿਸਾਬ ਨਾਲ ਘੱਟੋ ਘੱਟ 25, 26 ਜਣੇ, ਦੋ ਪਿਸਤੌਲ ਹੀ, ਇੱਕ ਰਫਲ ਹੀ ਵੱਡੀ ਦੇ ਨਾਲ ਹੀ ਹੈਂ, ਤੇ ਕੰਧ ਕਰਨ ਦੇ ਸੀ ਉਹ।
ਕੀ ਵਜ੍ਹਾ ਤੁਹਾਡੇ ਕੀ ਮਾਰਿਆ?
ਮੇਰੇ ਮਾਰਿਆ ਦਾਤਰ ਉਹਦੇ ਮੁੰਡੇ ਨੇ ਇੱਥੇ ਘੁਮਾ ਕੇ।
ਕਿਹੜੇ ਕਿਹੜੇ ਬੰਦੇ ਸੀ, ਨਾਂ ਪਤਾ ਕੋਈ ਉਹਨਾਂ ਦਾ?
ਹਾਂਜੀ, ਨਾਂ ਦਾ ਨਹੀਂ ਵੀਰ ਜੀ ਪਤਾ ਆਪਾਂ ਨੂੰ। ਪੱਧਰੀ ਦੇ ਮੁੰਡੇ ਨੇ ਇੱਕ ਨਾਲ ਉਹਦਾ ਹੱਥ ਹੈਗਾ, ਉਹਨੇ ਦਾਤਰ ਮਾਰਿਆ ਆਪਣੇ ਲਾਗੇ ਉਹਨੇ ਠੋਕ ਕੇ। ਅਸੀਂ ਤੇ ਮਹਾਰਾਜ ਸੇਵਾ ਕਰਨੇ ਗੁਰੂ ਘਰ ਦੇ, 3 ਦਿਨ ਹੋ ਗਏ ਅੱਜ ਉੱਥੇ ਲੰਗਰ ਲਾਇਆ, ਸੇਵਾ ਕਰਨੇ ਆ ਅਸੀਂ ਤੇ ਮਹਾਰਾਜ ਦਾ ਲੰਗਰ ਸੇਵਾ ਕਰਨੇ। ਇਹਨੇ ਧੱਕੇ ਨਾਲ ਆਣ ਕੇ ਆਪਣੇ ਜੁਰਤ ਨਾਲ ਦਿਖਾ ਕੇ ਵਲਣ ਦਿਆ ਸੀ ਆਣ ਕੇ। ਆਪਾਂ ਮਹਾਰਾਜ ਇਹੋ ਧੱਕਾ ਨਹੀਂ, ਆਪਾਂ ਸਾਫ ਮੰਗਦੇ ਹਾਂ, ਗਰੀਬ ਬੰਦੇ ਆਪਾਂ, ਇਹੋ ਜਿਹੀ ਗੱਲ ਨਹੀਂ।
ਕੀ ਮੰਗ ਕਰਦੇ ਜੀ?
ਹਾਂਜੀ, ਅਸੀਂ ਮੰਗ ਕਰਦੇ ਆਪਣਾ ਧੱਕਾ ਮਿਲ ਗਈ, ਆਪਾਂ ਮੰਗ ਕਰਦੇ ਹਾਂ ਧੱਕਾ ਨਾ ਹੋਵੇ ਬਸ ਮਹਾਰਾਜ, ਆਪਣਾ ਤੇ ਇਹੋ ਹਿਸਾਬ ਹੈ ਮਹਾਰਾਜ। ਆਪਣੀ ਜਿਹੜੀ ਜਗ੍ਹਾ ਉਹ ਆਪਣੀ ਹੱਕ ਦੀ ਆਪਣੀ ਹੋ ਜਾਵੇ। ਇੱਕ ਧੱਕੇ ਨਾਲ ਜਿਹੜਾ ਕੰਮ ਕਰਨ ਦਿਆ ਉਹ ਗਲਤ ਹੈ, ਇਹ ਗੱਲ ਹੈ। ਆਣ ਕੇ ਇਕੱਠੇ ਮੇਰੇ 15 16 ਮੁੰਡੇ ਗਲ ਪੈ ਗਏ ਇੱਕ ਵਾਰੀ ਆਣ ਕੇ, ਉਹਨਾਂ ਘੁਮਾ ਕੇ ਮੇਰੇ ਦਾਤਰ ਮਾਰਿਆ ਇੱਥੇ ਆਣ ਕੇ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਇੱਥੇ ਕੋਈ ਝਗੜਾ ਹੋਇਆ, ਕੀ ਮਸਲਾ ਹੈ ਜੀ?
ਇਹਨਾਂ ਦੋਵਾਂ ਧਿਰਾਂ ਦਾ ਆਪਸ ਵਿੱਚ ਭਰਾ ਭਰਾਵਾਂ ਦਾ ਜ਼ਮੀਨੀ ਵਿਵਾਦ ਚੱਲ ਰਿਹਾ ਸੀਗਾ ਜ਼ਮੀਨ ਨੂੰ ਲੈ ਕੇ। ਅੱਜ ਤੜਕੇ ਦੋਵੇਂ ਪਾਰਟੀਆਂ ਆਹਮੋ ਸਾਹਮਣੇ ਹੋਈਆਂ, ਉਹਨਾਂ ਦਾ ਆਪਸ ਵਿੱਚ ਝਗੜਾ ਹੋਇਆ, ਜਿਹਦੇ ਵਿੱਚ ਦੋ ਇੰਜਰਡ ਹੋਏ ਆ, ਗੋਲੀਆਂ ਲੱਗੀਆਂ, ਕੋਈ ਜ਼ਖਮੀ ਹੋਏ ਆ। ਹੁਣ ਮੌਕੇ ਤੇ ਪੁੱਜੇ ਆ, ਮੌਕੇ ਤੇ ਪੁੱਜ ਕੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇਗੀ।
ਅੱਛਾ ਜੀ। ਉਹ ਦੂਜੀ ਪਾਰਟੀ ਦੇ ਵੀ ਕੋਈ ਸੱਟਾਂ ਸੁੱਟਾਂ ਲੱਗੀਆਂ ਜੀ?
ਦੂਜੀ ਪਾਰਟੀ ਨੂੰ ਸੱਟਾਂ ਲੱਗੀਆਂ ਨੇ ਅਜੇ ਉਹ, ਹਾਂਜੀ, ਉਹਨਾਂ ਦੇ ਵੀ ਲੱਗੀਆਂ ਨੇ, ਉਹ ਵੀ ਕਿਤੇ ਐਡਮਿਟ ਨੇ।
ਅੱਛਾ ਜੀ।
ਤੇ ਹੁਣ ਮੌਕਾ ਵੇਖ ਕੇ ਸਾਰੀ ਗੱਲ ਕਰਕੇ ਤੇ ਉਸ ਤੋਂ ਬਾਅਦ ਫਿਰ ਜੋ ਵੀ ਕਾਨੂੰਨੀ
ਕੋਈ ਇਹਨਾਂ ਦੀ ਪੁਰਾਣੀ ਰੰਜਿਸ਼ ਦੱਸੀ ਜਾਂਦੀ ਕਿ ਮੌਕੇ ਦੀ ਕੋਈ ਲੜਾਈ ਇਹਨਾਂ ਦੀ ਕੋਈ?
ਨਹੀਂ, ਜ਼ਮੀਨੀ ਵਿਵਾਦ ਚੱਲਣ ਡਿਆ ਕੋਈ ਪੁਰਾਣਾ ਇਹਨਾਂ ਦਾ।
ਅੱਛਾ ਜੀ।
ਤੇ ਅੱਜ ਉਹ ਜ਼ਮੀਨ ਨੂੰ ਲੈ ਕੇ ਉਹਨਾਂ ਦਾ ਆਪਸ ਵਿੱਚ ਤਕਰਾਰ ਹੋਇਆ ਸੀ ਸਵੇਰੇ। ਉਧਰ ਉਧਰ ਹੀ ਇਹਨਾਂ ਵੀ ਬੰਦੇ ਇਕੱਠੇ ਕੀਤੇ, ਉਹਨਾਂ ਵੀ ਇਕੱਠੇ ਕੀਤੇ ਸੀ ਤੇ ਉਹ ਝਗੜਾ ਹੋ ਗਿਆ ਇਹਨਾਂ ਦਾ ਤੇ ਝਗੜੇ ਵਿੱਚ ਦੋਨਾਂ ਦੇ ਸੱਟਾਂ ਲੱਗੀਆਂ ਨੇ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਠੀਕ ਹੈ ਸਰ, thank.